ਬਾਈ ਜੀ, ਤਾਜ਼ੀ ਸੂਈ ਮੱਝ ਵਿਕਾਊ, ਮਗਰ ਕੱਟੀ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਐਡਰੈਸ ਨੋਟ ਕਰ ਲਓ, ਪਿੰਡ ਮੌੜ ਮਕਸੂਥਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਸੰਪਰਕ ਨੰਬਰ ਸਕਰੀਨ ਤੇ ਚੱਲਦਾ ਹੈ, 83604 62501। ਪਹਿਲਾ ਸੂਆ ਸੂਈ ਵੀ ਹੈਗੀ। ਸਭ ਤੋਂ ਪਹਿਲਾਂ ਜਿਹੜੀ ਮਿੱਤਰੋ ਮਗਰ ਕੱਟੀ ਆ, ਕੱਟੀ ਤੁਹਾਨੂੰ ਰਿਕਾਰਡ ਦੱਸਣਾ, ਕੱਟੀ ਬਹੁਤ ਚੰਗੇ ਰਿਕਾਰਡ ਦੀ ਹੈਗੀ। ਸਮਰਾਟ ਥੇ ਮਕੀਰਾਂ ਜਿਹੜਾ ਸਾਹਣ ਹੈ, ਉਹਦੀ ਪੋਤੀ ਆ ਗਈ। ਉਹਦਾ ਦੁੱਧ ਰਿਕਾਰਡ ਆ ਗਿਆ ਸਮਰਾਟ ਦੀ ਮਾਂ ਦਾ 25 ਕਿਲੋ 200 ਗ੍ਰਾਮ। ਸਮਰਾਟ ਦਾ ਬੱਚਾ ਤਾਜ ਆ ਜੀ, ਦਰਾਜ ਖੜਾ ਗਾ, ਉਹਦੀ ਮਾਂ ਦਾ ਦੁੱਧ ਹੈਗਾ 28 ਕਿਲੋ 640 ਗ੍ਰਾਮ। ਤਾਜ ਸਾਹਣ ਦੀ ਇਹ ਧੀ ਆ ਗਈ, ਸਮਰਾਟ ਥੇ ਮਕੀਰਾਂ ਦੀ ਪੋਤੀ ਆ ਗਈ। ਜਾਣੀ ਕੱਟੀ ਜਿਹੜੀ ਮਗਰ ਝੋਟੀ ਦੇ, ਇਹ ਬਹੁਤ ਸੋਹਣੇ ਰਿਕਾਰਡ ਦੀ, ਠੀਕ ਆ। ਝੋਟੀ ਆਪਣੀ ਮਿੱਤਰੋ ਪਹਿਲੇ ਸੂਏ ਸੂਈ ਵੀ ਹੈਗੀ। ਸੂਈ ਨੂੰ ਤਕਰੀਬਨ 15 ਤੋਂ 18 ਕੁ ਦਿਨ ਲਗਭਗ ਜੇ ਹੋ ਗਏ। ਇਸ ਟਾਈਮ ਦੁੱਧ ਜਿਹੜਾ ਤੁਹਾਨੂੰ ਤੋਲ ਕੇ ਦੇਣਾਗਾ, 9 ਕਿਲੋ ਦੁੱਧ ਨੈੱਟ ਜਿਹੜਾ ਤੁਹਾਨੂੰ ਤੋਲ ਕੇ ਮਿਲ ਜੂਗਾ। ਬਾਕੀ ਥਣ ਚਾਰ ਆ, ਵੱਖਰੀ ਫੋੜ ਛਾਣਨੀ। ਮਗਰਲੇ ਦੋਨਾਂ ਥਣਾਂ ਦੁੱਧ ਆਪਸ ਵਿੱਚ ਇੱਕੋ ਜਗ੍ਹਾ, ਮੂਹਰਲੇ ਥਣਾਂ ਦੁੱਧ ਜਿਹੜਾ ਉਹ ਆਪਸ ਵਿੱਚ ਇੱਕੋ ਜਗ੍ਹਾ। ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਗੰਢ ਨਹੀਂ। ਚਾਰੇ ਥਣ ਵਧੀਆ ਲੱਗੇ ਵੇ ਕਰਮ ਵਾਲੀ ਨੂੰ ਤੇ ਸੋਹਣੇ ਗੈਪ 'ਚ ਨੇਗੇ, ਠੀਕ ਹੈ ਜੀ। 9 ਕਿਲੋ ਦੁੱਧ ਤੁਹਾਨੂੰ ਨੈੱਟ ਤੋਲ ਕੇ ਮਿਲ ਜੂ। ਪਹਿਲਾ ਸੂਆ ਸੂਈ ਵੀ ਹੈਗੀ ਤੇ ਬਾਕੀ ਕੱਦ ਕਾਠ ਵਾਲੇ ਪੱਖ ਤੋਂ ਤੇ ਸਿੰਗਾਂ ਸੁੰਗਾਂ ਵਾਲੇ ਪੱਖ ਤੋਂ ਬਹੁਤ ਸ਼ੌਕੀਨ ਝੋਟੀ ਹੈਗੀ। ਤੇ ਜੇ ਗੱਲ ਕਰੀਏ ਮਿੱਤਰੋ ਆਪਾਂ ਮੁੱਲ ਦੀ ਝੋਟੀ ਦੇ, ਤਾਂ 1,20,000 ਮੁੱਲ ਕੀਤਾ ਆਪਾਂ। ਬਾਕੀ ਜਿਹੜੇ ਭਰਾ ਨੂੰ ਪਸੰਦ ਲੱਗੂਗੀ, ਉਹ ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦਾ ਗਾ। ਰੇਟ ਵੱਧ ਘੱਟ ਹੋ ਜੂ, ਕੋਈ ਗੱਲ ਨਹੀਂ ਵੀ 1 ਲੱਖ 20 ਨਹੀਂ ਆਪਾਂ ਲੈਣਾ ਹੈਗਾ, ਵੀ ਜਦੋਂ ਕਿਸੇ ਭਰਾ ਨੂੰ ਜਚੂ ਗੱਲ ਨਾ, ਤੇ ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ ਤਸੱਲੀ ਕਰ ਸਕਦਾ ਗਾ। ਤੇ ਕੱਦ ਕਾਠ ਵਾਲੇ ਪੱਖ ਤੋਂ ਮਿੱਤਰੋ ਪੂਰੀ ਖੁੱਲ੍ਹੇ ਡੁੱਲੇ ਕੱਦ 'ਚ ਆ ਗਈ, ਬੇਲ ਉਦੂੰ ਵੱਧ ਹੈ, ਉਚਾਈ ਉਦੂੰ ਵੱਧ ਹੈ, ਰਿੰਗ ਬਿਲਕੁਲ ਸਿੰਗ ਹੈਗਾ, ਸ਼ੌਕੀਨ ਝੋਟੀ ਹੈਗੀ, ਠੀਕ ਆ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਜਿਹੜੇ ਭਰਾ ਨੂੰ ਝੋਟੀ ਪਸੰਦ ਆਊ, ਬਾਈ ਆਪਣੇ ਨਾਲ ਸੰਪਰਕ ਕਰ ਲੂਗਾ।